ਫਤੇ ਵਾਜ ਨਿਕਾ ਖੱਲਾ ਵਾਜ ਨਿਕਾ ਫਤੇ ਲੋਕ ਜਲਦੀ ਕਲਾਈ ਬਸ ਰੋਗ ਦੀ ਬਤ ਆਓ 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 ਅਦਰਾਂ ਦੀ ਜੀਰ ਕੰਟਸ ਤੇ ਆ ਗਏ ਯੋਗ ਬੇ გილબે ਕੀ ਮਹਿਮਾ ਵਰਨਾ ਸਾਕੋ ਨਾਨਕ ਪਰੇ ਪਰਿਲਾ ਕਿਆ ਬਾਤ ਵਾ ਮੇਲ ਦੀ ਹੈ ਮਹਿਮਾ ਸਾਰੇ ਸੰਸਾਰ ਤੇ ਬਹੁਤ ਪ੍ਰਸਿੱਧ ਨਗਰਾ ਜੀ ਪ੍ਰੇਮ ਪਿਆਰ ਯਾਉ ਜੀ ਨੂੰ ਸਵਾਦ ਲੱਗੀ ਤੋਸਵਾ ਦਿੰਦੇ ਲੈੜੇ ਜਲ ਵੀ ਉਤਾ ਲਿਓ ਕੰਦੇ ਨਾਲ ਦਰ ਮਿਸ਼ਾਓ ਹਾਂਜੀ ਹਾਂਜੀ ਦੇਖੋ ਭਾਈ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਹਾਂਜੀ ਹਾਂ ਜਥੇਦਾਰ ਹੋਏ ਨੇ 14ਵੀਂ ਜਗ੍ਹਾ ਤੇ ਦਾ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਿੱਚੋਂ ਤੇ ਇਹ ਜਥੇਦਾਰ ਸਹਿਬਾਨਾਂ ਤੇ ਇਹ ਨੈਂਕਸੰਗ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬ ਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨੈਂਕਸੰਗ ਸੰਦੇਸ਼ ਇਹ ਦੇਸ਼ ਉਦੇਸ਼ ਦੀਆਂ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਵਿਆਸ ਵਾਰੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਹੈ ਆਪਦਾ ਆਪਦਾ ਸਾਰੇ ਸਤਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆਖੇ ਨਮਸਕਾਰ ਕਰਦੇ ਨੇ ਬਹੁਤ ਸਤਕਾਰ ਦਿੰਦੇ ਨੇ ਬਹੁਤ ਧੰਨਵਾਦ ਬਾਬਾ ਜੀ ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਹੈੱਡਕੁਆਰਟਰ ਜਿਹੜਾ ਮਾਝੇ ਦਾ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੁੱਲਾ ਸਿੰਘ ਜੀ ਤੇ ਗੁਰਦੁਆਰਾ ਮਾਲਾ ਖਾੜਾ ਸਾਹਿਬ ਪਾਛੇ ਛੇਵੀਂ ਛੋਣੀ ਬੁੱਢਾਦਾਲ ਸ੍ਰੀ ਅਮਰਸਰ ਸਾਹਿਬ ਜਿੱਥੇ ਅੱਜ ਬਾਬਾ ਗੁਰਿੰਦਰ ਸਿੰਘ ਜਿਹੜੇ ਅ ਰਾਧਾ ਸਵਾਮੀ ਉਹ ਆਪਣੇ ਸੰਪਰਦਾ ਦੇ ਮੁਖੀ ਨੇ ਤੇ ਉਹ ਇੱਥੇ ਜਿਹੜੇ ਆਏ ਦਰਸ਼ਨਾਂ ਵਾਸਤੇ ਆਏ ਉਹਨਾਂ ਨੇ ਆ ਕੇ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਗੁਰਦ੍ਰਮ ਮੰਦ ਅਖਾੜਾ ਸਾਹਿਬ ਵਿਖੇ ਦਰਸ਼ਨ ਕੀਤੇ ਤੇ ਜਿਹੜਾ ਸੀ ਉਹਨਾਂ ਨੇ ਆ ਕੇ ਇੱਥੇ ਜਾਦਾ ਕਾ ਪੀਤਾ ਦੇ ਨਾਲ ਸ਼ਹੀਦੀ ਦੇ گاਵੇਂ ਉਹਨਾਂ ਨੇ ਜਿਹੜਾ ਸ਼ਖੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਬਸ ਧਾਰਮਿਕ ਉਹਨਾਂ ਨੇ 5-10 ਮਿੰਟ ਵਿਚਾਰ ਵਟਾਂਦਰੇ ਕੀਤੇ ਤੇ ਉਹਨਾਂ ਦੇ ਮਨ 'ਚ ਕਾਫੀ ਧੀਰ ਤੋਂ ਸੀ ਕਿ ਮੈਂ ਨਿਹੰਗ ਸਿੰਘਾਂ ਪ੍ਰਤੀ ਜਿਹੜਾ ਇੱਕ ਬਹੁਤ ਉਹਨਾਂ ਨੂੰ ਪ੍ਰਭਾਵ ਹੈ ਉਹਨਾਂ ਦੇ ਮਨ ਦੇ ਵਿੱਚ ਉਥੇ ਬੁੱਢਾ ਦਾਲ ਪ੍ਰਤੀ ਉਹਨਾਂ ਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਸਤਿਕਾਰ ਹੈ ਤੇ ਉਹ ਆਪਣੇ ਆਇਤ ਧਾਰਮਿਕ ਜਿਹੜਾ ਵਿਸ਼ੇ ਤੇ ਹੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਦੇ ਤੋਂ ਧਾਰਮਿਕ ਵਿਸ਼ੇ ਤੋਂ ਬਾਹਰ ਉਹਨਾਂ ਨੇ ਨਹੀਂ ਗਏ ਤੇ ਉਹ ਹਮੇਸ਼ਾ ਇਹ ਵੀ ਚੰਗਾ ਲੱਗਿਆ ਵੀ ਉਹ ਸਿੱਖੀ ਜਿਹੜਾ ਸਰੂਪ ਨੂੰ ਵੀ ਧਾਰਨ ਰੱਖਦੇ ਨੇ ਹਮੇਸ਼ਾ ਹਰਮੰਦਰ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਨੇ ਤੇ ਉਹਨੂੰ ਆਪਣੇ ਸਮਰਪਤੀ ਉਹ ਜਿਹੜੇ ਹੋ ਕੇ ਤੇ ਅੱਜ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਨੂੰ ਉਹਨਾਂ ਦੇ ਮਨ 'ਚ ਇੱਕ ਬਹੁਤ ਸਤਿਕਾਰ ਸੀ ਤੇ ਉਹ ਆਏ ਨੇ ਤੇ ਉਹਨਾਂ ਨੂੰ ਜਿਹੜਾ ਬੁੱਢਾ ਦਾਲਵੱਲੋਂ ਜਿਹੜਾ ਸਤਿਕਾਰ ਦਿੱਤਾ ਤੇ ਜੀ ਆਇਆਂ ਕਿਹਾ ਕਿਉਂਕਿ ਉਹ ਆਪ ਜਦੋਂ ਬੰਦੇ ਦੇ ਮਨ ਦੇ ਵਿੱਚ ਇੱਕ ਹੁੰਦਾ ਹੈ ਗੁਰੂ ਸਾਹਿਬ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਸਾਰੇ ਗੁਰਸਿੱਖਾਂ ਨੂੰ ਜਿਹੜਾ ਹੁਕਮ ਕੀਤਾ ਹੈ ਆਗਿਆ ਭਈ ਆਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੈਉ ਗ੍ਰੰਥਾਪਾ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਉਸੇ ਗੁਰੂ ਦੇ ਅੱਗੇ ਜਾ ਕੇ ਉਹ ਸੀਸ ਝੁਕਾਉਂਦੇ ਨੇ ਤੇ ਉਹ ਜੇ ਕੋਈ ਸਤਕਾਰ ਦੇ ਨਾਲ ਆਉਂਦਾ ਤੇ ਉਹਨੂੰ ਜਿਹੜਾ ਸਤਕਾਰ ਦੇਣਾ ਸਾਡਾ ਫਰਜ਼ ਬਣਦਾ ਤੇ ਇਹਦੇ ਵਿੱਚ ਵਾਧਾ ਹੁੰਦਾ ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਸਾਂਝੀ ਵਾਲਤਾ ਦਾ ਉਪਦੇਸ਼ ਤੇ ਨਾਲੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਇਹ ਜਿਹੜਾ ਮਹਾਰਾਜ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਮੈਂ ਇੱਕ ਹਵਾ ਇਹੋ ਜੀ ਚਲਾਉਂਗਾ ਤੇ ਜਿਹਦੇ ਨਾਲ ਜਿਹੜਾ 96 ਕਰੋੜ ਖਾਲਸਾ ਜਿਹੜਾ ਹੋਣਾ ਤੇ ਉਹ ਖਾਲਸਾ ਇਸੇ ਤਰ੍ਹਾਂ ਹੀ ਬਣਨਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖਵਾਰ ਹੋਏ ਸਭ ਮਿਲਾਂਗੇ ਬੱਚੇ ਸ਼ਰਨ ਜੋ ਹੋਏ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ 96 ਕਰੋੜ ਖਾਲਸਾ ਐਂ ਹੀ ਬਣਨਾ ਤੇ ਹਵਾ ਗੁਰੂ ਸਾਹਿਬ ਨੇ ਐ ਚਲਾਉਣੀ ਉਧਰ ਨੂੰ ਗੁਰੂ ਸਾਹਿਬ ਦੇ ਹੁਕਮ ਜਿਹੜੇ ਉਹ ਚੱਲਦੇ ਨੇ ਤੇ ਧੰਨਵਾਦ ਜਿਹੜਾ ਵੀ ਇੱਥੇ ਆਏ ਨੇ ਤੇ ਸਾਰੇ ਗੁਰਸਿੱਖ ਸੰਗਤਾਂ ਨੂੰ ਮੈਂ ਜਿਹੜੇ ਸਾਡੇ ਖਾਸ ਕਰਕੇ ਪਿਆਰ ਵਾਲੇ ਵੀ ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਤੇ ਕਦੇ ਵੀ ਇਹੋ ਜੀ ਨਹੀਂ ਹਮੇਸ਼ਾ ਸੋਚ ਰੱਖਣੀ ਚਾਹੀਦੀ ਵੀ ਉਹ ਪਤਾ ਨਹੀਂ ਕੀ ਸੋਚ ਲੈ ਕੇ ਆਏ ਨੇ ਤੇ ਉਹ ਸਿਰਫ ਜੇ ਆਏ ਨੇ ਤੇ ਨਰੋਲ ਧਾਰਮਿਕ ਉਹ ਪਿਆਰ ਨਾਲ ਆ ਕੇ ਉਹ ਧਾਰਮਿਕ ਵਿਸ਼ੇ ਤੇ ਹੀ ਗੱਲਬਾਤ ਕਰਕੇ ਗਏ ਨੇ ਕੋਈ ਵੀ ਉਹਨਾਂ ਨੇ ਹालतੂ ਫालतੂ ਜਿਹੜੀ ਗੱਲ ਨਹੀਂ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ